ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਛਤਰੀ ਕੋ ਪੂਤ ਹੋਂ ਬਾਹਮਣ ਕੋ ਨਹਿ, ਕੈ ਤਪ ਆਵਤ ਹੈ ਜੁ ਕਰੋ। ਹਰਿ ਔਰ ਜੰਜਾਲ ਜਿਤੋ ਗ੍ਰਹਿ ਕੋ ਤੁਹਿ ਤਿਆਗ ਕਹਾਂ ਚਿਤ ਤਾ ਮੈਂ ਤਰੋ। ਅਵਰੀਜ ਕੈ ਦੇ ਹੋਵੈ ਹੈ ਹਮ ਕੋ ਜੋ ਹੋ ਬਿਨਤੀ।
ਭੋਗਾਂ ਦੇ ਸ਼ਲੋਕ ਪਿੰਡਾਂ ਵਿੱਚ ਲੋਕ ਭਾਵੇਂ ਅਖੰਡ ਪਾਠ ਸਾਹਿਬ ਨਹੀਂ ਵੀ ਸੁਣਦੇ ਸੀ ਕਈ ਵਾਰੀ, ਪਰ ਜਦੋਂ ਭੋਗ ਦੇ ਸ਼ਲੋਕ ਆਉਂਦੇ ਸੀ, ਸਾਰੇ ਇਕੱਠੇ ਹੋ ਜਾਂਦੇ ਸੀ ਕਿ ਨੌਵੇਂ ਮਹੱਲੇ ਦੇ ਸ਼ਲੋਕ ਅਸੀਂ ਸੁਣਨੇ।
ਬੀਤੇ ਮੰਗਲਵਾਰ ਗੁਰਦੁਆਰਾ ਗੁਰੂ ਨਾਨਕ ਦਰਬਾਰ ਹਿਕਸਵਿੱਲ ਨਿਊਯਾਰਕ ਵਿਖੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸਾਢੇ ਤਿੰਨ ਸੌਵੀਂ ਸ਼ਤਾਬਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਤੇਈ ਨਵੰਬਰ ਸੋਮਵਾਰ ਨੂੰ ਆਰੰਭ ਹੋਏ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੱਚੀ ਨਵੰਬਰ ਮੰਗਲਵਾਰ ਸਵੇਰੇ ਪਾਏ ਗਏ। ਭੋਗ ਉਪਰੰਤ ਦਿਨ ਦੇ ਦੀਵਾਨ ਸਜੇ, ਜਿਸ ਵਿੱਚ ਸਤਿਕਾਰਯੋਗ ਸੰਤ ਅਨੂਪ ਸਿੰਘ ਜੀ ਉਹਨਾਂ ਸਾਹਿਬ ਵਾਲਿਆਂ ਨੇ ਗੁਰਬਾਣੀ ਰਾਹੀਂ ਸੰਗਤਾਂ ਨੂੰ ਗੁਰੂ ਨਾਲ ਜੋੜਿਆ। ਗਿਆਨੀ ਮਾਨਕਪ੍ਰੀਤ ਸਿੰਘ ਜੀ ਨੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ। ਰਾਗੀ ਜਥਾ ਭਾਈ ਕਰਨ ਸਿੰਘ ਜੀ ਯੂਕੇ ਵਾਲਿਆਂ ਦੇ ਮਿੱਠੇ ਕੀਰਤਨ ਨਾਲ ਦਿਨ ਦੇ ਦੀਵਾਨਾਂ ਦੀ ਸਮਾਪਤੀ ਹੋਈ। ਸ਼ਾਮ ਦੇ ਦੀਵਾਨਾਂ ਦਾ ਆਰੰਭ ਗਿਆਨੀ ਕੁਲਦੀਪ ਸਿੰਘ ਜੀ ਨੇ ਰਹਿਰਾਸ ਸਾਹਿਬ ਦੇ ਪਾਠ ਨਾਲ ਕੀਤਾ, ਜਿਸ ਉਪਰੰਤ ਭਾਈ ਕਰਨ ਸਿੰਘ ਜੀ ਯੂਕੇ ਵਾਲਿਆਂ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਸਰਵਣ ਕਰਵਾਇਆ। ਗਿਆਨੀ ਮਾਨਕਪ੍ਰੀਤ ਸਿੰਘ ਜੀ ਦੀ ਕਥਾ ਗੁਰਬਾਣੀ ਤੋਂ ਬਾਅਦ ਪ੍ਰਸਿੱਧ ਰਾਗੀ ਜਥਾ ਭਾਈ ਗੁਰਪ੍ਰੀਤ ਸਿੰਘ ਬੱਲੜਵਾਲ ਵਾਲਿਆਂ ਨੇ ਆਪਣੀ ਮਿੱਠੀ ਆਵਾਜ਼ ਵਿੱਚ ਧਾਰਾ ਪ੍ਰਵਾਹ ਸ਼ਬਦ ਕੀਰਤਨ ਗਾਇਨ ਕਰਕੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਿਆ। ਸ਼੍ਰੀ ਅਨੰਦ ਸਾਹਿਬ ਦੇ ਪਾਠ ਅਤੇ ਅਰਦਾਸ ਨਾਲ ਸ਼ਾਮ ਦੇ ਦੀਵਾਨ ਸੰਪੂਰਨ ਹੋਏ। ਇਸ ਮੌਕੇ ਤੇ ਭਾਈ ਗਗਨਦੀਪ ਸਿੰਘ ਨੇ ਆਪਣੀ ਨਵੀਂ ਕਿਤਾਬ ਵੀ ਰਿਲੀਜ਼ ਕੀਤੀ। ਸਵੇਰੇ ਅਤੇ ਸ਼ਾਮ ਦੋਵੇਂ ਵਕਤ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਿਆਲ ਸਿੰਘ ਵੋਹਰਾ ਚੇਅਰਮੈਨ, ਬਲਬੀਰ ਸਿੰਘ ਪਹਾਵਾ ਪ੍ਰਧਾਨ, ਹਰਚਰਨ ਸਿੰਘ ਗੁਲਾਟੀ ਜਨਰਲ ਸਕੱਤਰ, ਸੰਤੋਖ ਸਿੰਘ ਬਜਾਜ ਖਜ਼ਾਨਚੀ, ਹਰਬੰਸ ਸਿੰਘ ਵੋਹਰਾ ਮੀਤ ਪ੍ਰਧਾਨ ਅਤੇ ਪੀਆਰ ਗੁਲਰਾਜ ਸਿੰਘ ਲੋਗਾਨੀ ਮੀਤ ਸਕੱਤਰ, ਉਜਾਗਰ ਸਿੰਘ ਦਾਵੜਾ ਲੰਗਰ ਇੰਚਾਰਜ ਆਦਿ ਨੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥਕ ਪਾਹੀ। ਜੁਗਾ ਜੁਗੰਤਰ ਖਾਹੀ ਖਾਹੀ, ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇ ਪਰਵਾਹੋ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਆਪਾ, ਰਾਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ।
ਫੇਰ ਕੇ ਅੱਗੇ ਰਖੀਐ ਜਿ ਦਿਸੈ ਦਰਬਾਰ, ਮੂੰਹੋਂ ਕੇ ਬੋਲਣ ਬੋਲੀਐ ਜਿਸ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ।
ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸੱਚੇ ਪੂਰੇ ਤੁਟੇ ਜਾਣੀ। ਚੰਗੇ ਪੁਨੀਤ ਕਹਿੰਦੇ ਪਵਿੱਤ ਸਤਿਗੁਰ ਗਏ ਆਪ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰਤ। ਪਰਮ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦੇਸ ਰਾਤ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਜੂਰੇ। ਕਰਮੀ ਆਪੋ ਆਪਣੀ ਕੈ ਕੇ ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ।
ਤੇ ਨੇੜੇ ਦੂਰ।
ਵਾਹਿਗੁਰੂ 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 ਵਾਹਿਗੁਰੂ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਛਤਰੀ ਕੋ ਪੂਤ ਹੋਂ ਬਾਹਮਣ ਕੋ ਨਹਿ, ਕੈ ਤਪ ਆਵਤ ਹੈ ਜੁ ਕਰੋ। ਅਰ ਔਰ ਜੰਜਾਰ ਜਿਤੋ ਗ੍ਰਹਿ ਕੋ ਤੁਹਿ ਤਿਆਗ ਕਹਾਂ ਚਿਤ ਤਾ ਮੈਂ ਤਰੋ। ਅਬ ਰੀਝ ਕੈ ਦੇ ਹੋਵੈ ਹੈ ਹਮਕੋ ਜੋ ਹੋ ਬਿਨਤੀ ਕਰ ਜੋਰ ਕਰੋ। ਤੇ ਮੰਗਿਆ ਕੀ? ਜਬ ਆਵ ਕੀ ਔਧ ਨਿਧਾਨ ਬਨੈ ਅਤ ਹੀ ਰਣ ਮੈਂ।
ਹੈ ਕਰੁਣਾ ਨਿਧ, ਹੇ ਰੱਬ ਹੇ ਸਸ ਹੇ ਕਰੁਣਾ ਨਿਧ, ਮੇਰੀ ਅਭੈ ਬਿਨਤੀ ਸੁਨ ਲੀਜੈ। ਔਰ ਨ ਮੰਗਤ ਹੋ ਤੁਮ ਤੇ ਕਛ, ਔਰ ਨ ਮੰਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸਿਉ ਅਤਿ ਹੀ ਰਣ ਭੀਤਰ, ਸ਼ਸਤਰਨ ਸਿਉ ਅਤਿ ਹੀ ਰਣ ਭੀਤਰ, ਜੁਜ ਮਰੋ ਤੋ ਸਾਚ ਪਤੀਜੈ। ਸੰਤ ਸਹਾਇ ਸਦਾ ਜਗ ਮਾਹੇ, ਸੰਤ ਸਹਾਇ ਸਦਾ ਜਗ ਮਾਹੇ।
ਸਿੰਘਾਂ ਦੀ ਜੋ ਸ਼ਹਾਦਤ ਦਾ ਦਿਨ ਹੈ ਅੱਜ, ਅਸੀਂ ਉਹ ਯਾਦ ਕਰ ਰਹੇ ਹਾਂ ਔਰ ਆਪ ਸਾਰੇ ਬੜੇ ਵਡਭਾਗੀ ਹੋ ਜੋ ਇਸ ਦਿਨ ਦੇ ਵਿੱਚ ਅੱਜ ਪਹੁੰਚੇ ਹੋਏ ਹੋ। ਤੇ ਦਾਸ ਸਟੇਜ ਤੇ ਇੱਕ ਮਿੰਟ ਮੰਗਿਆ ਉਹ ਇਸ ਕਰਕੇ ਕਿ ਇਹ ਗਗਨਦੀਪ ਸਿੰਘ ਜੀ ਜੋ ਪਿਛਲੇ ਨੌਂ ਸਾਲਾਂ ਤੋਂ ਮੇਰੇ ਖਿਆਲ ਦੇ ਹਿਸਾਬ ਨਾਲ ਉਹ ਲੋਕ ਸਿੱਕਲੀਗਰ ਦੇ ਲੋਕ, ਉਹ ਵਣਜਾਰੇ ਲੋਕ, ਉਹ ਲੋਕ ਜਿਹੜੇ ਕਿ ਸਿੱਖੀ ਨੂੰ ਮੰਨਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਨੂੰ ਮੰਨਦੇ ਨੇ ਜਿਹੜੇ, ਉਹਨਾਂ ਤੱਕ ਅਸੀਂ ਪਹੁੰਚ ਨਹੀਂ ਕੀਤੀ। ਉਹ ਬਣਨਾ ਚਾਹੁੰਦੇ ਨੇ, ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਲੇਕਿਨ ਉਹਨਾਂ ਨੂੰ ਇਤਿਹਾਸ ਨਹੀਂ ਦੱਸ- ਦੱਸਿਆ ਗਿਆ। ਸੋ ਅਸੀਂ ਗਗਨਦੀਪ ਸਿੰਘ ਦੇ ਬਹੁਤ ਧੰਨਵਾਦੀ ਹਾਂ ਔਰ ਮੈਂ ਗੁਰਮੇਲ ਸਿੰਘ ਜੀ ਆਪਣੇ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਗੁਰਮੇਲ ਸਿੰਘ ਜੀ ਦਾ, ਦਲੇਰ ਸਿੰਘ ਜੀ ਦਾ, ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ ਇਸ ਬੁੱਕ ਦੀ ਸੇਵਾ ਕਰਨ ਦਾ। ਸੋ ਅੱਜ ਉਹ ਬੁੱਕ ਰਿਲੀਜ਼ ਹੋ ਰਹੀ ਹੈ। ਅਸੀਂ ਫਿਊਚਰ ਵਿੱਚ ਕੋਸ਼ਿਸ਼ ਕਰਾਂਗੇ ਇਹ ਬੁੱਕ ਜਿਹੜੀ ਇੱਥੇ ਅ, ਸੰਗਤਾਂ ਦੇ ਵਿੱਚ ਵਤਾ- ਵੰਡੀ ਜਾਵੇ। ਇਹ ਇੰਡੀਆ ਤੋਂ ਮੰਗਾਵਾਂਗਾ ਮੈਂ ਸੌ ਦੋ ਸੌ ਬੁੱਕਸ ਤਾਂ ਕਿ ਅਸੀਂ ਇੱਥੇ ਸੰਗਤਾਂ ਨੂੰ ਦੇ ਸਕੀਏ। ਸੋ ਬਹੁਤ ਬਹੁਤ ਧੰਨਵਾਦ ਜੀ ਤੋਂ ਸਾਰੀਆਂ ਸੰਗਤਾਂ ਨੂੰ। ਸੋ ਆਪ ਜੀ ਨੇ ਜਿਸ ਤਰ੍ਹਾਂ ਵੀ ਇਹ ਹੁਣ ਬੁੱਕ ਰਿਲੀਜ਼ ਕਰ ਰਹੇ ਨੇ ਤੇ ਬਹੁਤ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਗੁਰੂ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਅਸੀਂ ਇਕੱਠੇ ਹੋਏ ਹਾਂ। ਸਾਨੂੰ ਇਹ ਵੀ ਸਮਝਣਾ ਪਏਗਾ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਹੋਈ ਸੋਲਾਂ ਸੌ ਪਚੱਤਰ ਨਵੰਬਰ ਦੇ ਵਿੱਚ, ਉਹ ਔਰੰਗਜ਼ੇਬ ਨੇ ਜੋ ਸ਼ਹੀਦੀ ਦੀ ਤਰੀਕਾ ਵਰਤਿਆ, ਉਹਨੇ ਆਪਣੇ ਪੰਜਾਹ ਸਾਲ ਦੇ ਰਾਜ 'ਚ ਕਦੀ ਵੀ ਐਸਾ ਤਰੀਕਾ ਕਿਸੇ ਹੋਰ ਦੇ ਖਿਲਾਫ ਨਹੀਂ ਵਰਤਿਆ। ਇਹ ਸਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਲਕਪੁਰ ਤੋਂ ਰੋਪੜ, ਅਨੰਦਪੁਰ ਸਾਹਿਬ ਤੋਂ ਤਕਰੀਬਨ ਵੀਹ ਕਿਲੋਮੀਟਰ ਦੂਰੀ ਤੇ ਪਿੰਡ ਹੈ, ਜਿੱਥੋਂ ਅਰੈਸਟ ਕਰਵਾਇਆ, ਅਰੈਸਟ ਕਰਾ ਕੇ ਦਿੱਲੀ ਲੈ ਕੇ ਆਏ ਔਰ ਫਰਮਾਨ ਜਾਰੀ ਕੀਤਾ ਕਿ ਭਾਈ ਮੱਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਦਾਸ ਨੂੰ ਪਹਿਲੇ ਸ਼ਹੀਦ ਕੀਤਾ ਜਾਏਗਾ ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਸਿਰ ਕਲਮ ਕੀਤਾ ਜਾਏਗਾ ਤੇ ਸਿਰ ਕਲਮ ਕਰਕੇ ਹਾਥੀ ਤੇ ਲੱਦ ਕੇ ਦਿੱਲੀ 'ਚ ਘੁਮਾਇਆ ਜਾਏਗਾ।
ਨਿਹਾਲ।
ਧੰਨਵਾਦ, ਧੰਨਵਾਦ ਗਿਆਨੀ ਗਗਨਦੀਪ ਸਿੰਘ ਜੀ ਭਾਈ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਕਿ ਇੰਨੀ ਖੋਜ ਕੀਤੀ ਹੈ। ਜਿਹਦੀ ਕਿ ਖੋਜ ਕਰ ਰਹੇ ਨੇ, ਇਹ ਹਰਿਆ- ਹਰਿਆਣਾ ਸਰਕਾਰ ਦੇ ਵਿੱਚ ਵੀ ਅਹ, ਉਹ ਸੇਵਾ ਕਰ ਰਹੇ ਨੇ ਤੇ ਉਮੀਦ ਹੈ ਕਿ ਇਹਨਾਂ ਨੇ ਜੋ ਬੀੜਾ ਚੁੱਕਿਆ ਹੈ ਉਹ ਸੱਚ ਦੇ ਆਧਾਰ ਤੇ ਹੋਵੇ, ਕਿਉਂਕਿ ਕਈ ਵਾਰੀ ਇਤਿਹਾਸ ਵਿੱਚ ਇਸ ਤਰ੍ਹਾਂ ਹੁੰਦਾ ਕਿ ਇਤਿਹਾਸ ਨੂੰ ਮੋੜਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸਾਡੇ 'ਚ ਕਈ ਵਾਰੀ ਇਹੀ ਹੋਇਆ ਕਿ ਇਤਿਹਾਸ ਸਾਡਾ ਮੁੜਿਆ ਜਾਂ ਕਈਆਂ ਨੇ ਜੋ ਬੁੱਕਾਂ ਲਿਖੀਆਂ ਨੇ ਉਹ ਆਪਣੇ ਮਨ ਦੇ ਹਿਸਾਬ ਨਾਲ, ਆਪਣੀ ਖੋਜ ਦੇ ਹਿਸਾਬ ਨਾਲ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਨੇ ਜਿਹੜੀ ਖੋਜ ਕਰਨਗੇ ਉਹ ਵਾਕਿਆ ਸੱਚ ਦੇ ਆਧਾਰ ਤੇ ਹੋਏਗੀ ਔਰ ਸੰਗਤ ਦੇ ਅੱਗੇ ਪੇਸ਼ ਕਰਨਗੇ। ਇਨੀ ਬੇਨਤੀ ਕਰਦੇ ਖਿਮਾ ਦੀ ਜਾਚਕ ਹਾਂ। ਇਸ ਵਕਤ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਬੀਰ ਸਿੰਘ ਪਾਵਾ, ਮੁੱਖ ਸੇਵਾਦਾਰ, ਗੁਰਦੁਆਰਾ ਗੁਰੂ ਨਾਨਕ ਦਰਬਾਰ ਆਫ ਲਾਂਗ ਆਈਲੈਂਡ। ਅੱਜ ਜੋ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ, ਤਿੰਨ ਸੌ ਪੰਜਾਹ ਸ਼ਹੀਦੀ ਗੁਰਪੁਰਬ ਇਸ ਗੁਰੂ ਘਰ ਵਿੱਚ ਬਹੁਤ ਸ਼ਰਧਾਪੂਰਨ ਮਨਾ- ਮਨਾਇਆ ਗਿਆ। ਆਈ ਹੋਈ ਸਾਰੀ ਸੰਗਤਾਂ ਦਾ ਦਾਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਦੀ ਸਾਧ ਸੰਗਤ ਅਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਧੰਨਵਾਦ ਕਰਦਾ ਹੈ। ਜਿਸ ਤਰ੍ਹਾਂ ਸਵੇਰੇ ਪੰਜ ਵਜੇ ਤੋਂ ਲੈ ਕੇ ਤਕਰੀਬਨ ਦੋ ਵਜੇ ਤੱਕ ਇਸ ਗੁਰੂ ਘਰ ਵਿੱਚ ਪ੍ਰੋਗਰਾਮ ਚੱਲੇ, ਫਿਰ ਇਸੇ ਤਰ੍ਹਾਂ ਸ਼ਾਮ ਦੇ ਪੰਜ ਵਜੇ ਤੋਂ ਲੈ ਕੇ ਤਕਰੀਬਨ ਨੌਂ ਵਜੇ ਤੱਕ ਪ੍ਰੋਗਰਾਮ ਚ- ਬਾਹਰ ਚੱਲ ਰਹੇ ਨੇ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਪੰਥ ਦੇ ਮਹਾਨ ਕੀਰਤਨੀ ਕੀਰਤਨੀਏ ਕਥਾਵਾਚਕਾਂ ਨੇ ਹਿੱਸਾ ਲਿਆ, ਜਿਸ ਵਿੱਚ ਸੰਤ ਅਨੂਪ ਸਿੰਘ ਜੀ ਉਹਨਾਂ ਵਾਲੇ ਅਤੇ ਕੀ- ਰਾਗੀ ਜਥਾ, ਪੰਥ ਦੇ ਮਹਾਨ ਰਾਗੀ ਜਥਾ ਅ, ਜਥਾ ਗੁਰਪ੍ਰੀਤ ਸਿੰਘ ਜੀ ਬੱਲੜਵਾਲ ਅਤੇ ਅ, ਰਾਗ- ਅ, ਕਥਾਵਾਚਕ ਡਾਕਟਰ ਅ, ਡਾਕਟਰ ਅ, ਡਾਕਟਰ ਅਮਰੀਕ ਸਿੰਘ ਜੀ ਅਤੇ ਪੰਥ ਦੇ ਨੌਜਵਾਨ ਕਥਾਵਾਚਕ ਮਾਣਕਪ੍ਰੀਤ ਸਿੰਘ ਜੀ ਨੇ ਸੇਵਾ ਨਿਭਾਈ। ਇਸੇ ਤਰ੍ਹਾਂ ਕਈ ਹੋਰ ਅਮ, ਅਮ, ਗੁਰਮੁਖ ਪਿਆਰਿਆਂ ਨੇ ਟਾਈਮ ਲਿੱਤਾ ਔਰ ਇੱਥੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਦੇ ਸ਼ਹੀਦੀ ਅਮ, ਅ, ਮੁਤਲਕ ਉਹਨਾਂ ਨੇ ਕਵਿਤਾਵਾਂ ਪੜ੍ਹੀਆਂ। ਸੋ ਦਾਸ ਆਈ ਹੋਈ ਸਾਰੀ ਤੰਗਤਾ ਸੰਗਤਾਂ ਦਾ ਧੰਨਵਾਦ ਕਰਦਾ ਹੈ। ਇਸੇ ਤਰ੍ਹਾਂ ਅੱਜ ਗੁਰੂ ਘਰ ਵਿੱਚ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਅਤੁ- ਅਤੁੱਟ ਲੰਗਰ ਦੀ ਸੇਵਾਵਾਂ ਹੋਈਆਂ ਨੇ। ਇੱਕ ਵਾਰ ਫਿਰ ਮੈਂ ਆਈ ਹੋਈ ਸਾਰੀ ਸੰਗਤਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ।
ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ, ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ, ਨਾਮ ਬਿਨਾ ਦੁਖ ਪਾਵੈ। ਭਗਤ ਬਿਨਾ ਸਹਸਾ ਨਾ ਚੂਕੈ, ਭਗਤ ਬਿਨਾ ਸਹਸਾ ਨਾ ਚੂਕੈ, ਗੁਰ ਇਹ ਭੇਦ ਬਤਾਵੈ।
ਗੁਰ ਇਹ ਭੇਦ ਬਤਾਵੇ, ਹਰ ਕੇ ਨਾਮ ਬਿਨਾ, ਨਾਮ ਬਿਨਾ ਲੋਕ ਸਾਹਿਬ। ਤੇ ਮੈਂ ਅਕਸਰ ਬੇਨਤੀ ਕਰਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕਾਂ ਨੂੰ ਜਦੋਂ ਤੁਸੀਂ ਸੁਣਦੇ ਹੋ, ਸਰਵਣ ਕਰਦੇ ਹੋ, ਉਹਨਾਂ ਨੂੰ ਕਹਿੰਦੇ ਸੀ ਭੋਗਾਂ ਦੇ ਸ਼ਲੋਕ। ਪਿੰਡਾਂ ਵਿੱਚ ਲੋਕ ਭਾਵੇਂ ਅਖੰਡ ਪਾਠ ਸਾਹਿਬ ਨਹੀਂ ਵੀ ਸੁਣਦੇ ਸੀ ਕਈ ਵਾਰੀ, ਪਰ ਜਦੋਂ ਭੋਗ ਦੇ ਸ਼ਲੋਕ ਆਉਂਦੇ ਸੀ ਸਾਰੇ ਇਕੱਠੇ ਹੋ ਜਾਂਦੇ ਸੀ ਕਿ ਨੌਵੇਂ ਮਹੱਲੇ ਦੇ ਸ਼ਲੋਕ ਅਸੀਂ ਸੁਣਨੇ। ਉਹਨਾਂ ਸ਼ਲੋਕਾਂ ਦੇ ਵਿੱਚ ਗੁਰੂ ਸਾਹਿਬ ਨੇ ਬਾਰ-ਬਾਰ ਇੱਕ ਤੇ ਇਹ ਗੱਲ ਚੇਤਾ ਕਰਵਾਈ ਕਿ ਬੰਦਿਆ, ਕੱਲਾ ਕੱਲਾ ਸਾਹ ਕਰਕੇ ਤੇਰੇ ਜੀਵਨ ਦੀ ਲੀਲਾ ਖਤਮ ਹੁੰਦੀ ਜਾ ਰਹੀ ਹੈ। ਤੇ ਨਾਲ ਹੀ ਫਿਰ ਕਹਿੰਦੇ, ਜਦੋਂ ਤੈਨੂੰ ਆਪਣਾ ਅੰਤ ਚੇਤੇ ਆਵੇ ਤੇ ਰੱਬ ਦੇ ਨਾਮ ਵਿੱਚ ਜੁੜ ਜਾ। ਇਹ
ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।